ਜੀ ਮਿੱਤਰੋ, ਅੱਜ ਆਪਾਂ ਧੂਣੀ ਪਾਈ ਬੈਠੇ ਆ, ਠੀਕ ਆ। ਅੱਗ ਸੇਕੀ ਜਾਂਦੇ ਹਾਂ, ਠੰਡ ਲੱਗੀ ਜਾਂਦੀ ਸੀਗੀ, ਮੈਂ ਕਿਹਾ ਧੂਣੀ ਸੇਕ ਲਈਏ, ਠੀਕ ਆ। ਅੱਗ ਸੇਕੀ ਜਾਂਦੇ ਆ, ਬੇਬੇ ਨੇ ਪਾਈ ਸੀਗੀ ਧੂਣੀ ਤੇ ਆਪਾਂ ਸੇਕ ਲਈ। ਗੰਦ ਗਲਾਇਆ ਪਿਆ ਘਰੇ ਆ, ਕੱਪੜੇ ਕੁੱਪੜੇ ਪਏ ਸੀ, ਕੁਛ ਨਿੰਮ ਦੇ ਪੱਤੇ ਸੀਗੇ। ਅੱਗ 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 ਸੇਕੀ। ਲਾਟਾਂ ਨਿਕਲਦੀਆਂ ਮਿੱਤਰੋ, ਲਾਟਾਂ ਲਾਟਾਂ ਲਾਟਾਂ, ਠੀਕ ਹੈ। ਇਹ ਤਾਂ ਬਾਬੇ ਪੜ੍ਹੀ ਜਾਂਦੇ ਆ, ਅੱਜ ਦੀਵਾਨ ਲੱਗਿਆ ਸੀ, ਉੱਧਰ ਵੀ ਨਹੀਂ ਜਾਇਆ ਗਿਆ, ਉੱਠਿਆ ਹੀ ਨਹੀਂ ਜਾਂਦਾ ਮਿੱਤਰੋ, ਠੀਕ ਆ। ਤੇ ਬਾਕੀ ਦੁੱਧ ਲੈ ਕੇ ਆਉਣੇ ਡੈਰੀ ਤੋਂ, ਹੁਣ ਜਾਂਦੇ ਆ ਉੱਧਰ, ਦੁੱਧ ਲਿਆਉਣ ਵਾਲਾ ਪਿਆ ਜੇ, ਡੋਲਾ ਰੱਖ ਕੇ ਆਇਆ ਸੀਗਾ। ਡੋਲਾ ਰੱਖ ਕੇ ਆਏ ਸੀਗੇ ਤੇ ਲੈ ਕੇ ਆਉਣਾ। ਤੇ ਅੱਗ ਚੱਲੀ ਜਾਂਦੀ ਆਪਣੀ ਪੂਰੀ, ਕੈਮਰਿਆਂ ਵਿੱਚ ਵੀ ਦਿਸੀ ਜਾਂਦੀ ਹੈ ਯਾਰ, ਬੈਕ ਬੈਕ ਸਾਈਡ ਕੈਮਰੇ ਵੀ ਦਿਖਾਉਂਦੇ ਅੱਗ ਨੂੰ। ਸਰੀਰ ਥੋੜ੍ਹਾ ਜਿਹਾ ਗਰਮ ਹੋ ਜਾਂਦਾ ਚਾਰ ਚੁਫੇਰਿਓਂ, ਠੰਡ ਨਹੀਂ ਮਨਾਉਂਦਾ ਬਾਹਲੀ, ਠੀਕ ਆ। ਇੱਧਰ ਵੀ ਦਿਸੀ ਜਾਂਦੀ ਹੈ ਤਾਂ। ਤੇ ਅੱਗ ਸੇਕ ਲਈਏ, ਛੋਟੇ ਹੁੰਦੇ ਬੜੇ ਅੱਗ ਸੇਕਦੇ ਹੁੰਦੇ ਸੀ ਇਸ ਤਰ੍ਹਾਂ ਬੈਠੇ ਹੁੰਦੇ, ਮੈਂ ਡੈਡੀ ਹੁੰਦੇ, ਮੈਂ ਸ਼ਾਇਦ ਮੇਰੇ ਕੋਲ ਵੀਡੀਓ ਪਈਆਂ ਐਡ ਕਰਨ ਵਾਲੀਆਂ, ਕੁਝ ਬਣਾਉਣਾ ਕੋਈ ਜੁਗਾੜ ਜਿਹਾ ਕਿਵੇਂ ਬਣਨਗੀਆਂ ਸਾਰੀਆਂ। ਮੈਂ ਤਾਂ ਡੈਡੀ ਬੈਠੇ ਆ ਉਹਦੇ ਵਿੱਚ ਅੱਗ ਸੇਕੀ ਨਹੀਂ ਇੱਥੇ, ਜਦੋਂ ਲਿਆ ਲਿਆ ਸੀ ਆ ਘਰ ਜਿਹਾ, ਉਦੋਂ ਸੇਕੀ ਤੇ ਪਹਿਲੇ ਸਾਲ ਇੱਥੇ ਲੈ ਥੱਲੇ। ਤੇ ਅੱਗ ਸੇਕੀ ਜਾਂਦੇ ਹੁਣ ਆਪਾਂ।
ਗਰਮੀ 'ਚ ਇਸੇ ਤੋਂ ਗਾਂਹ ਭੱਜਦੇ ਹੁੰਦੇ ਭੈਣ ਜਦੋਂ ਐਂ ਗਰਮੀ ਹੁੰਦੀ ਹੈ, ਸਿਆਲ ਦੇ ਵਿੱਚ ਨੇੜੇ ਬਹਿਣਾ ਪੈਂਦਾ। ਹੂੰ। ਲਾਟਾਂ ਲਾਟਾਂ ਲਾਟਾਂ। ਸਾਇਆ ਕੀ ਰਹੇ ਨਾ ਕੋਏ, ਸਭ ਮਿਲੇਂਗੇ ਬਚੇ ਸ਼ਰਨ ਹੋਏ। ਮਲੇਸ਼ ਕੀ ਕਰ ਗੁਰਾ ਪ੍ਰਸਾਦ, ਫਤਿਹ ਕਾ ਨੇਕ ਨੇਕ ਅਵਤਾਰ। ਹਾਥ ਮੇ ਕਲਗੀ ਸੋੜੇ ਸੀਸ। ਗਲਤ ਬੋਲਿਆ ਜਾਂਦਾ ਯਾਰ ਮਿੱਤਰੋ। ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਮਤੀ ਗੁਰ ਪਾਰ ਤਾਰਨ ਹਾਰ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਆਪਾਂ ਬੋਲਤਾ, ਠੀਕ ਹੈ, ਗੁਰਦੁਆਰੇ ਬੋਲੀ ਜਾਂਦੀ ਸੀ। ਐਂ ਬੋਲਣ ਨਾਲ ਕੁਛ ਨਹੀਂ ਹੁੰਦਾ, ਠੀਕ ਹੈ। ਨਾਲੇ ਵਧੀਆ ਸੁਬਾਹ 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 ਸਾਰਾ ਕੁਝ ਕਰ ਦਈਦਾ ਟਾਈਮ ਨਾਲ। ਇਕੱਲਾ ਹੁਣ ਸੁਬਾਹ ਵਾਲਾ ਪਾਰਟ ਰਹਿ ਗਿਆ, ਸ਼ਾਮ ਨੂੰ ਤਾਂ ਰੂਟੀਨ 'ਚ ਚੱਲ ਰਿਹਾ ਮਿੱਤਰੋ। ਰੂਟੀਨ ਨਹੀਂ ਆਪਾਂ ਟੱਪਦੇ, ਅਜੇ ਬੜਾ ਕੁਝ ਕਰਨਾ ਹੈ। ਐਵੇਂ ਅੱਕ ਕੇ ਗਰੀਬੀ ਬਹੁਤ ਕੁਝ ਕਰਾਉਣ ਦੀ ਮਿੱਤਰੋ। ਲੀੜੇ ਪਾਉਣ ਨਾਲ ਜੱਜ ਨਾ ਕਰਿਆ ਕਰੋ, ਲੀੜੇ ਪਾਏ ਤਾਂ ਗਰੀਬੀ ਗਈ। ਨੋ, ਗਰੀਬੀ ਕਰਾਉਣ ਦੀ ਜੀਭਾਂ ਨੱਕ ਨਾਲ ਇੱਥੇ ਲਾਉਣ ਦੀ ਜੀਭਾਂ ਇੱਥੇ ਇੱਥੇ ਇਹੋ ਚੀਜ਼ ਹੈ। ਮੇਰੇ ਤਾਂ ਹੀ ਨਹੀਂ ਪਤਾ ਹੁੰਦਾ ਅਗਲੇ ਦਸ ਮਿੰਟ ਨੂੰ ਹੋਣਾ ਕੀ ਹੈ, ਕਿਹੜੀ ਮੁਸੀਬਤ ਨੇ ਆਉਣਾ ਹੈਗਾ, ਕਿਹੜੀ ਨੇ ਨਹੀਂ ਆਉਣਾ। ਹੁਣ ਕੱਲ੍ਹ ਪਰਸੋਂ ਸਪਰੇਅ ਕਰਕੇ ਹਟਿਆ ਪਰਸੋਂ, ਪਹਿਲਾਂ ਡਰਮੀ ਟੁੱਟ ਗਈ ਉੱਤੋਂ, ਫਿਰ ਉਹਦਾ ਪਟਾ ਟੁੱਟ ਗਿਆ। ਮੈਂ ਪੀੜੀ ਬੰਨ੍ਹ ਕੇ ਮਸਾਂ ਪਾਉਂਦਾ ਸੀਗਾ। ਮੈਨੂੰ ਪਤਾ ਕਿਵੇਂ ਸਪਰੇਅ ਕੀਤੀ। ਛੇ ਡਰਮਾਂ ਜਿਹੜੀਆਂ ਪਾਈਆਂ, ਪਾਉਣੀਆਂ ਪੰਜ ਸੀ ਪਰ ਇੱਕ ਮੈਂ ਵੱਧ ਹੀ ਪਾਉਣੀ ਆ ਜਾਂ ਵੱਧ ਰੱਖਦਾ ਮੈਂ, ਠੀਕ ਆ ਮਿੱਤਰੋ। ਅਤੇ ਬਾਕੀ ਅੱਗ ਸੇਕੀ ਜਾਂਦੇ ਹਾਂ ਹੁਣ ਆਪਾਂ। ਮਾੜਾ ਟਾਈਮ ਹੀ ਕੱਢਣਾ ਹੁਣ ਯਾਰ, ਤੰਗ ਕਰਦਾ, ਹੂੰ ਤੰਗ ਕਰਦਾ। ਅੱਗ ਅੱਗ ਇੱਕ ਦਿਨ ਇਸੇ 'ਚ ਬਚ ਜਾਣਾ। ਅੱਗ ਸੇਕਦੇ ਹਾਂ। ਚੰਗੋ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਕੋਈ ਬਲੌਗ ਐਡ ਕਰਾਂਗੇ ਆਪਾਂ ਵਿੱਚ।
ਜੀ ਮਿੱਤਰੋ, ਆਪਾਂ ਅੱਗ ਸੇਕ ਲਈ ਤੇ ਹੁਣ ਕਰਨ ਲੱਗੇ ਹਾਂ ਆਪਾਂ ਗੋਹਾ ਚੱਕਣ ਲੱਗੇ ਹਾਂ, ਰੇਹੜੀ 'ਚ ਪਾਉਣ ਲੱਗੇ ਹਾਂ ਪਿਆ। ਠੀਕ ਆ, ਚੱਕ ਲਿਆ ਫੋੜਾ ਤੇ ਲੀੜੇ ਨਵੇਂ ਹੀ ਆ, ਕੀ ਹੋ ਗਈ ਲਿਬੜ ਗਿਆ। ਮੈਨੂੰ ਨਵੇਂ ਨਵੇਂ ਦਾ ਕੋਈ ਚੱਕਰ ਨਹੀਂ ਹੁੰਦਾ, ਪਰ ਜਿਹੜੇ ਲੱਗ ਪਏ ਲੱਗ ਪਏ, ਅੱਗੇ ਆਪਾਂ ਬਦਲ ਲੈਂਦੇ ਹੁੰਦੇ ਹਾਂ ਯਾਰ, ਹੁਣ ਜੀਅ ਨਹੀਂ ਕਰਦਾ ਠੰਡ 'ਚ ਬਦਲਣ ਨੂੰ, ਤਾਂ ਚੱਕ ਲਈਏ ਥੋੜ੍ਹੇ ਜਿਹੇ ਅਤੇ ਭਰ ਭਰ ਕੇ ਸੁੱਟਦੇ ਹਾਂ। ਸਟੈਂਡ ਲਿਆਉਣਾ ਸੀਗਾ ਯਾਰ, ਮੋਬਾਇਲ ਕਿਵੇਂ ਖਿਲਾਰ ਗਏ ਹੁਣ ਦਿਖਾਈਏ ਤੁਹਾਨੂੰ। ਅਤੇ ਮੋਬਾਇਲ ਖੜਾਉਣ ਦਾ ਜੁਗਾੜ ਵੀ ਹੈ ਨਹੀਂ, ਕਿਵੇਂ ਕਰੀਏ ਹੁਣ, ਕਾਹਤੇ ਰੱਖ ਗਏ ਆ ਜਿੱਥੇ ਮੋਬਾਇਲ ਖੜ੍ਹ ਜੇ। ਅਤੇ ਕਿੱਥੇ ਰੱਖ ਗਏ ਹੁਣ, ਕੰਮ ਔਖਾ ਹੋ ਗਿਆ ਮਿੱਤਰੋ। ਆਪਾਂ ਕਰਨ ਲੱਗੇ ਗੋਹੇ ਦਾ ਅਤੇ ਗੋਹੇ ਦਾ ਕੰਮ ਔਖਾ ਹੋ ਗਿਆ ਹੁਣ। ਸਟੈਂਡ ਕਿੱਥੇ ਲੈ ਗਏ? ਹੂੰ ਆਹ ਜੱਬ ਪੈਂਦਾ ਯਾਰ ਹੁਣ, ਭੈਣ ਚੋ ਵੀਡੀਓ ਦਿਖਾਉਣੀ ਤੁਹਾਨੂੰ ਬਣਾ ਕੇ ਤੇ ਵਿੱਚ ਆਹ ਜੱਬ ਪਈ ਜਾਂਦਾ। ਕਿੱਥੇ ਖਿਲਾਰਾਂ ਮੋਬਾਇਲ, ਇੱਥੇ ਮੱਝ ਡੇਗ ਦੂਗੀ, ਹੋਰ ਕੋਈ ਚੱਕਰ ਨਹੀਂ। ਇਸ ਤਰ੍ਹਾਂ ਬਣਾਉਣੀ ਸੀਗੀ ਵੀਡੀਓ, ਮੋਬਾਇਲ ਨੇ ਖੜਨਾ ਨਹੀਂ ਇੱਥੇ ਯਾਰ, ਕਿ ਇੱਧਰ ਐਂ ਰੱਖ ਦਈਏ, ਇਸ ਤਰ੍ਹਾਂ ਦਿਖਾ ਦਿੰਦੇ ਆ ਫਿਰ ਥੋੜ੍ਹਾ ਜਿਹਾ। ਠੀਕ ਆ ਮਿੱਤਰੋ, ਖੁੱਲ੍ਹ ਗਿਆ ਜੱਟ ਕੁੜੇ, ਜਿੱਦਾਂ ਝੋਟਾ ਖੁੱਲ੍ਹਦਾ, ਪੈ ਜਾਂਦੀ ਘੋੜਾ ਜਿਹੜੇ ਮੁੱਲ ਦਾ। ਕਿੱਥੇ ਰੱਖ ਕੇ ਬਣਾ ਕੇ ਦੇਣੀ ਆ ਮਿੱਤਰੋ, ਕੁਛ ਚੀਜ਼ਾਂ ਰੱਖਦੇ ਹਾਂ, ਫਿਰ ਬਣਾ ਕੇ ਦਿਖਾਉਂਦੇ ਜੇ ਬਣ ਗਈ ਤਾਂ। ਠੀਕ ਆ, ਕਿੱਥੇ ਜੇ ਰੱਖ ਕੇ ਯਾਰ, ਇੱਥੇ ਕੁਛ ਹੈ ਹੀ ਨਹੀਂ ਰੱਖਣ ਨੂੰ, ਅਤੇ ਬਹੁਤ ਪੰਗੇ ਕਰਨੇ ਪੈਂਦੇ। ਹੁਣ ਅੱਧਾ ਗੋਹਾ ਚੱਕਿਆ ਜਾਂਦਾ ਇੱਕ ਵੀਡੀਓ ਦੀ ਖਾਤਰ। ਜਾਂ ਤਾਂ ਨਾ ਕੋਈ ਚੀਜ਼ ਉੱਤੇ ਜਿੱਥੇ ਖੜ੍ਹ ਜੇ ਮੋਬਾਇਲ, ਖੜ੍ਹਦਾ ਹੀ ਨਹੀਂ ਉੱਧਰੋਂ ਮੋਬਾਇਲ, ਕੈਮਰਾ ਹੋ ਜੂ ਲੱਗਦਾ। ਇਸ ਤਰ੍ਹਾਂ ਵੀ ਨਹੀਂ ਜੁਗਾੜ ਜਿਹਾ ਲਾ ਕੇ ਆਹ ਲਾਇਆ, ਇੱਥੇ ਮੋਬਾਇਲ ਧਰਦੇ ਹਾਂ। ਔਖਾ ਤਾਂ ਹੈ ਕੰਮ ਪਰ ਟਿੱਕੇ ਨਾ ਹਿੱਲੇ ਨਾ ਕੰਮ, ਹੋਰ ਤਾਂ ਕੋਈ ਚੱਕਰ ਨਹੀਂ। ਜਾ ਤੂੰ। ਚਲੋ ਜੀ ਮਿੱਤਰੋ, ਆ ਜਾਓ ਫਿਰ ਕੰਮ ਕਰਕੇ। ਕਰੰਟ ਲੱਗ ਗਿਆ ਸੀ, ਕਰੰਟ। ਪੈ ਜਾਂਦੀ ਘੋੜਾ ਜਿਹੜੇ ਮੁੱਲ ਦਾ।
ਉਹ ਅੜ ਜਾ ਅੰਦਰ, ਕੀ ਗੱਲ ਪਰਾਂ। ਬਹੁਤ ਖਰਾਬ ਕਰਦੀ ਹੈ ਯਾਰ, ਅੰਦਰ ਹੀ ਵੜੀ ਜਾਂਦੀ। ਬਾਹਲੀਆਂ ਟਰੋਕਲਾਂ ਮੇਰੇ ਤੋਂ ਬਾਹਰ ਨਿਕਲਣ ਨੂੰ ਮੂੰਹ ਖੁੱਲਿਆ ਮਾੜਾ ਜਿਹਾ। ਲਹੂ ਪੀ ਲਿਆ ਗੰਦ ਖਾਨੇ ਦਾ ਵੇਖ ਵੇਖ ਯਾਰ। ਤੇ ਬਾਕੀ ਹਮ ਚੱਕ ਰਹੇ ਹਾਂ ਗੋਹਾ, आपने तो कभी देखा नहीं होगा, ਹਨਾ? ਆਈ ਹੁੰਦਾ ਨਾ, ਕਹਿੰਦੇ ਹੁੰਦੇ, ਜਿਵੇਂ ਕਹਿੰਦੇ ਹੁੰਦੇ, ਤੁਸੀਂ ਦੇਖਿਆ ਨਹੀਂ। हम ਚੱਕ ਰਹੇ हैं गोहा, आपने तो कभी देखा नहीं होगा कैसे गोहा ਚੱਕते हैं। आज हम दिखा रहे हैं ऐसे गोहा ਚੱਕੀਦਾ ਹੈ। ਇਹ ਤਾਂ ਉਹਨਾਂ ਨੂੰ ਹੀ ਪਤਾ। ਕਹਿੰਦਾ ਯਾਰ ਆਵਾਜ਼ ਬੜੀ ਆਉਂਦੀ ਟਰੈਕਟਰ ਦੀ ਸੜਕ। ਜਿਹੜਾ ਫਿਰਨੀ ਦੇ ਘਰ ਹੁੰਦਾ ਨਾ, ਉਹ ਕਦੇ ਆ ਗਈ ਉੱਠ ਕੇ ਚੀਜ਼ ਆਈ ਆਈ ਜਾਂਦੀ, ਕੋਈ ਵੀਡੀਓ ਬਣਾਉਣ ਮਸਾਂ ਬਣਦਾ। ਇਹ ਗੋਹੇ ਵਾਲਾ ਨਹੀਂ ਪਤਾ ਹੁੰਦਾ ਜਿਹੜੇ ਗੋਹੇ ਦਾ ਕੰਮ ਕਰਦੇ। ਠੀਕ ਆ, ਬੱਠਲ ਵੀ ਚੱਕ ਕੇ ਸਿੱਟਣੇ ਆ, ਦੋ ਬੱਠਲ ਪਏ ਆ। ਕਹੀ ਇੱਕ ਆ, ਖਰਾਬ ਹੋ ਜੂ ਖੇਤ ਵਾਸਤੇ, ਨਹੀਂ ਤਾਂ ਕਹੀ ਤਾਂ ਮਿੰਟ 'ਚ ਹੀ ਪੈ ਜਾਂਦਾ। ਗੋਹਾ ਚੱਕੀ ਜਾਂਦੇ ਆ। ਹਾਸਾ ਮਜ਼ਾਕ ਵੀ ਕਰਨਾ ਚਾਹੀਦਾ ਕੰਮ 'ਚ, ਨੱਚਣਾ ਵੀ ਚਾਹੀਦਾ।
ਚੱਕ ਲਈ ਬੌਕਰ ਮਿੱਤਰੋ, ਮਿੰਟ 'ਚ ਹੀ ਮਾਰ ਲਾਂਗੇ ਬੈਠੀ ਤੁਸੀਂ। ਉਹਨੂੰ ਵੇਟ ਦਾ ਕੰਮ ਆਪਦਾ, ਠੀਕ ਹੈ, ਰਹਿ ਕੇ ਦੋ। ਓਕੇ, ਕੋਠੀ ਪੈ ਜਾਂਦੀ ਤੇਰੇ ਮੇਲ ਦਾ। ਅੱਧੀ ਦਾ ਭਰ ਗਈ ਮਿੱਤਰੋ, ਦੋ ਤਿੰਨ ਦਿਨਾਂ ਦਾ ਮਸਾਂ ਹੋਊਗਾ, ਦੋ ਦਿਨਾਂ ਦਾ ਹੋਰ, ਫੇਰ ਮੁੜ ਕੇ ਲਾਉਣੀ ਪੈਂਦੀ। ਆਪਣਾ ਕੰਮ ਹੋ ਗਿਆ ਫਿਨਿਸ਼, ਠੀਕ ਹੈ, ਨਿਬੜ ਗਿਆ। ਓਕੇ ਮਿੱਤਰੋ, ਆਪਾਂ ਨਿਬੇੜਤਾ ਕੰਮ, ਠੀਕ ਆ। ਹੱਥ ਦਾ ਨਹੀਂ ਲਿਬੜਿਆ ਜੀ, ਥੋੜਾ ਮੋਟਾ ਹੀ ਸੀਗਾ। ਚਲੋ ਬਈ, ਆਪਣਾ ਆਪਦਾ ਕੰਮ ਨਿਬੜ ਗਿਆ ਗੋਹੇ ਦਾ, ਠੀਕ ਆ। ਇੰਨਾ ਸੱਟਤਾ, ਉਹ ਦੋ ਬੱਠਲ ਸਿੱਟੇ ਤੇ ਹੁਣ ਆਪਾਂ ਫਰੀ ਹਾਂ ਸਾਰਾ ਦਿਨ, ਵੀਡੀਓ ਬਣਾਉਣ ਤੇ ਆ ਆਪਾਂ, ਠੀਕ ਆ। ਹੁਣ ਵੀ ਬਣਾ ਲਈ ਤੁਹਾਨੂੰ ਵੀਡੀਓ ਵੀਡੀਓ ਬਣਾਉਣੇ ਹੋਊਗਾ, ਸਟਰਗਲ ਕਰਦੇ ਹੁਣ ਸਾਰਾ ਦਿਨ, ਠੀਕ ਹੈ ਮਿੱਤਰੋ। ਓਕੇ ਬਾਏ, ਸਭ ਸਹੀ ਹੋ ਗਏ।